ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਆਪਾਂ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਬਣਾਵਾਂਗੇ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਸਿਰਫ ਚਾਰ ਸਲਾਈਆਂ ਦਾ ਡਿਜ਼ਾਈਨ ਹੈ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ, ਜਿਹੜੇ ਆਪਾਂ ਕੁੰਡੇ ਲੈਣੇ ਚਾਰ ਦੇ ਮਲਟੀਪਲ ਦੋ ਕੁੰਡੇ ਆਪਾਂ ਵਾਧੂ ਰੱਖ ਲੈਣੇ। ਜਿਵੇਂ ਦੇਖੋ ਚਾਰ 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 ਚਾਰ, ਲਾਸਟ ਤੇ ਦੋ ਕੁੰਡੇ ਵਾਧੂ ਰੱਖਾਂਗੇ, ਡਿਜ਼ਾਈਨ ਸੈੱਟ ਹੋ ਜਾਂਦਾ ਹੈ। ਠੀਕ ਹੈ, ਡਿਜ਼ਾਈਨ ਨੂੰ ਸ਼ੁਰੂ ਕਰਨਾ ਜਦੋਂ ਤੁਸੀਂ ਬਾਰਡਰ ਨੀਚੇ ਤੁਸੀਂ ਕੋਈ ਵੀ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ। ਜਿਵੇਂ ਇੱਥੇ ਮੈਂ ਬਾਰਡਰ ਦੇ ਤੌਰ ਤੇ ਦੋ ਲਾਈਨਾਂ ਉਲਟੀਆਂ ਬਣਾਈਆਂ। ਫਿਰ ਜਿਹੜੀ ਆਪਣੀ ਡਿਜ਼ਾਈਨ ਦੀ ਪਹਿਲੀ ਸਿਲਾਈ ਹੋਊਗੀ ਸਿੱਧੇ ਪਾਸੇ ਤੋਂ, ਰਾਈਟ ਸਾਈਡ ਤੋਂ ਸ਼ੁਰੂ ਹੋਊਗੀ। ਚਾਰ ਸਿਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ। ਚਾਰ ਸਿਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ। ਡਿਜ਼ਾਈਨ ਦੀ ਪਹਿਲੀ ਸਿਲਾਈ ਰਾਈਟ ਸਾਈਡ ਤੋਂ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ। ਇੱਥੇ ਮੈਂ ਬਾਈ ਕੁੰਡੇ ਲਏ ਆ, ਚਾਰ ਦੇ ਮਲਟੀਪਲ ਦੋ ਕੁੰਡੇ ਵਾਧੂ। ਪਹਿਲੀ ਸਿਲਾਈ ਸਾਰੀ ਆਪਾਂ ਸਿੱਧੀ ਬਣਾਉਣੀ ਹੈ। ਠੀਕ ਹੈ, ਸਿਲਾਈਆਂ ਤੁਸੀਂ ਪੱਛਮ ਦੇ ਹਿਸਾਬ ਨਾਲ ਲੈਣੀਆਂ, ਜਿਸ ਤਰ੍ਹਾਂ ਦੀ ਵੀ ਤੁਹਾਡੀ ਪੱਛਮ ਹੋਊਗੀ ਉਸੇ ਤਰ੍ਹਾਂ ਦੀਆਂ ਤੁਸੀਂ ਸਿਲਾਈਆਂ ਲੈਣੀਆਂ। ਮੇਰੇ ਕੋਲ ਇੱਥੇ ਨਾਰਮਲ ਪੱਛਮ ਹੈ, ਦਸ ਨੰਬਰ ਸਿਲਾਈਆਂ ਤੇ ਤੁਹਾਨੂੰ ਮੈਂ ਇਹ ਡਿਜ਼ਾਈਨ ਬਣਾ ਕੇ ਦਿਖਾ ਰਹੀ ਹਾਂ। ਸਾਰੀ ਸਿਲਾਈ ਸਿੱਧੀ, ਠੀਕ ਹੈ। ਇੱਕ ਸਿਲਾਈ ਡਿਜ਼ਾਈਨ ਦੀ ਕੰਪਲੀਟ ਹੋ ਗਈ, ਦੂਸਰੀ ਸਿਲਾਈ ਆ ਜੂਗੀ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਸਾਰੀ ਸਿਲਾਈ ਉਲਟੀ ਬਣਾਵਾਂਗੇ। ਸੈਕਿੰਡ ਰੋ ਰਾਈਟ ਸਾਈਡ, ਸਾਰੀ ਸਿਲਾਈ ਉਲਟੀ। ਦੋ ਸਿਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਆ ਗਈ ਰਾਈਟ ਸਾਈਡ ਤੋਂ। ਤੀਸਰੀ ਸਿਲਾਈ ਰਾਈਟ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਉਸ ਤੋਂ ਬਾਅਦ ਕੁੰਡਾ ਸਿੱਧਾ ਬੁਣਾਂਗੇ, ਥ੍ਰੈਡ ਪਿੱਛੇ ਰੱਖਾਂਗੇ। ਇੱਕ ਵਾਰ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਬੁਣਾਈ ਕਰ ਲੈਣਾ, ਦੂਸਰੀ ਵਾਰ ਫਿਰ ਇਸ ਤਰ੍ਹਾਂ ਬੁਣ ਲੈਣਾ, ਠੀਕ ਹੈ। ਇੱਕ ਕੁੰਡੇ ਦੇ ਆਪਾਂ ਦੋ ਕੁੰਡੇ ਬਣਾ ਲਏ, ਫਿਰ ਉਸੇ ਤਰ੍ਹਾਂ ਇੱਕ ਕੁੰਡੇ ਨੂੰ ਦੋ ਵਾਰ ਬੁਣਾਈ ਕਰਨਾ ਫਰੰਟ ਸਾਈਡ ਤੋਂ ਇਸ ਤਰ੍ਹਾਂ। ਲਾਸਟ ਦੇ ਜਦੋਂ ਆਪਣਾ ਇੱਕ ਕੁੰਡਾ ਰਹਿ ਜੇ, ਲਾਸਟ ਦੇ ਇੱਕ ਕੁੰਡੇ ਤੱਕ ਆਪਾਂ ਇਸੇ ਤਰ੍ਹਾਂ ਬੁਣਾਈ ਕਰਾਂਗੇ। ਇੱਕ ਕੁੰਡੇ ਦੇ ਦੋ ਕੁੰਡੇ ਬਣਾਉਂਦੇ ਜਾਵਾਂਗੇ ਫਰੰਟ ਸਾਈਡ ਤੋਂ, ਥ੍ਰੈਡ ਨੂੰ ਆਪਾਂ ਪਿੱਛੇ ਰੱਖਣਾ। ਬਹੁਤ ਹੀ ਈਜ਼ੀ ਡਿਜ਼ਾਈਨ, ਕਿਸੇ ਵੀ ਕਲਰ 'ਚ ਤੁਸੀਂ ਇਸ ਨੂੰ ਬਣਾ ਸਕਦੇ ਹੋ, ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਕੈਪ, ਸਕੀਵੀ, ਬਲਾਊਜ਼। ਸਾਰੀ ਸਿਲਾਈ ਥਰਡ ਰੋ ਰਾਈਟ ਸਾਈਡ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਇੱਕ ਕੁੰਡੇ ਦੇ ਦੋ ਦੋ ਕੁੰਡੇ ਬਣਾਉਣੇ ਆ ਇਸ ਤਰ੍ਹਾਂ। ਇੱਕ ਕੁੰਡੇ ਨੂੰ ਦੋ ਵਾਰ ਬੁਣਾਈ ਕਰਨਾ, ਥ੍ਰੈਡ ਪਿੱਛੇ ਕਰਕੇ ਫਰੰਟ ਸਾਈਡ ਤੋਂ। ਹੁਣ ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੇ ਪਾਸੇ ਦੀ ਸਿਲਾਈ ਹੈ, ਠੀਕ ਹੈ। ਤੀਸਰੀ ਸਿਲਾਈ ਦੇਖੋ ਕੰਪਲੀਟ ਹੋ ਗਈ। ਹੁਣ ਆ ਗਈ ਆਪਣੀ ਚੌਥੀ ਸਿਲਾਈ। ਪਹਿਲਾ ਕੁੰਡਾ ਆਪਾਂ ਇਸ ਤਰ੍ਹਾਂ ਉਤਾਰਾਂਗੇ, ਉਤਾਰੋ ਚਾਹੇ ਬੁਣੋ। ਹੁਣ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ, ਤਾਂ ਆਪਾਂ ਚਾਰ ਕੁੰਡੇ ਖੋਲਾਂਗੇ, ਇੱਕ, ਦੋ, ਤਿੰਨ, ਚਾਰ, ਠੀਕ ਹੈ। ਵਾਪਸ ਫੇਰ ਇਹਨਾਂ ਨੂੰ ਆਪਾਂ ਇਸੇ ਸਿਲਾਈ ਤੇ ਕਰਾਂਗੇ ਲੈਫਟ ਨੀਡਲ ਤੇ, ਠੀਕ ਹੈ। ਹੁਣ ਚਾਰ ਕੁੰਡੇ ਇਸ ਤਰ੍ਹਾਂ ਥ੍ਰੈਡ ਪਿੱਛੇ ਕਰ ਲੈਣਾ ਆਪਾਂ, ਰੋਂਗ ਸਾਈਡ ਦੀ ਸਿਲਾਈ ਆ, ਥ੍ਰੈਡ ਪਿੱਛੇ ਕਰ ਲੈਣਾ। ਹੁਣ ਚਾਰ ਕੁੰਡੇ ਇਸ ਤਰ੍ਹਾਂ ਛੱਡ ਕੇ ਇੱਕ ਕੁੰਡਾ ਇਸ ਤਰ੍ਹਾਂ ਬਣਾਉਣਾ ਆਪਾਂ, ਠੀਕ ਹੈ। ਇੱਕ, ਫਿਰ ਇਹ ਚਾਰ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ ਬਣਾਉਣਾ, ਠੀਕ ਹੈ। ਫਿਰ ਚਾਰ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ, ਫਿਰ ਚਾਰ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ ਇਸ ਤਰ੍ਹਾਂ।
ਹੁਣ ਆਪਣੇ ਕੋਲ ਚਾਰ ਕੁੰਡਿਆਂ ਦੇ ਚਾਰ ਕੁੰਡੇ ਬਣ ਗਏ ਇਸ ਤਰ੍ਹਾਂ। ਫਿਰ ਆਪਾਂ ਉਸੇ ਤਰ੍ਹਾਂ ਚਾਰ ਕੁੰਡੇ ਖੋਲਾਂਗੇ, ਇੱਕ, ਦੋ, ਤਿੰਨ, ਚਾਰ, ਠੀਕ ਹੈ। ਵਾਪਸ ਫੇਰ ਇਸੇ ਸਿਲਾਈ ਤੇ ਕਰਾਂਗੇ, ਥ੍ਰੈਡ ਪਿੱਛੇ ਰੱਖਾਂਗੇ, ਚਾਰ ਕੁੰਡੇ ਛੱਡ ਕੇ ਇਸ ਤਰ੍ਹਾਂ ਇੱਕ ਕੁੰਡਾ ਬਣਾਉਣਾ ਹੈ ਇਸ ਤਰ੍ਹਾਂ, ਠੀਕ ਹੈ। ਫਿਰ ਇਹ ਚਾਰ ਕੁੰਡਿਆਂ ਨੂੰ ਬੈਕ ਸਾਈਡ ਤੋਂ ਬਣਾਉਣਾ ਇਸ ਤਰ੍ਹਾਂ, ਦੋ, ਫਿਰ ਚਾਰ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਤਿੰਨ ਕੁੰਡੇ ਹੋ ਗਏ। ਫਿਰ ਚਾਰ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ ਬਣਾਉਣਾ, ਤਾਂ ਚਾਰ ਕੁੰਡਿਆਂ ਦੇ ਚਾਰ ਕੁੰਡੇ ਹੋ ਗਏ, ਠੀਕ ਹੈ। ਫਿਰ ਉਸੇ ਤਰ੍ਹਾਂ ਚਾਰ ਚਾਰ ਕੁੰਡਿਆਂ ਦਾ ਆਪਣਾ ਡਿਜ਼ਾਈਨ ਆ, ਲਾਸਟ ਤੱਕ ਇਸੇ ਤਰ੍ਹਾਂ ਬਣਾਉਂਦੇ ਜਾਣਾ। ਚਾਰ ਕੁੰਡੇ ਖੋਲਾਂਗੇ, ਇੱਕ, ਦੋ, ਤਿੰਨ, ਚਾਰ, ਠੀਕ ਹੈ। ਵਾਪਸ ਫਿਰ ਇਸੇ ਸਿਲਾਈ ਤੇ ਕਰ ਲੈਣੇ ਚਾਰ ਕੁੰਡਿਆਂ ਦੇ ਇਸ ਤਰ੍ਹਾਂ, ਚਾਰ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਥੋੜ੍ਹਾ ਜਿਹਾ ਲੂਜ਼ ਰੱਖਾਂਗੇ ਆਪਾਂ, ਜ਼ਿਆਦਾ ਲੂਜ਼ ਨਹੀਂ ਰੱਖਣਾ। ਫਿਰ ਚਾਰ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾਵਾਂਗੇ, ਥ੍ਰੈਡ ਪਿੱਛੇ ਹੀ ਰੱਖਣਾ। ਫਿਰ ਚਾਰ ਕੁੰਡੇ ਛੱਡ ਕੇ ਇਹ ਇੱਕ ਕੁੰਡਾ ਬਣਾਵਾਂਗੇ, ਫਿਰ ਚਾਰ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ ਬਣਾਵਾਂਗੇ, ਠੀਕ ਹੈ। ਇਸ ਤਰ੍ਹਾਂ ਚਾਰ ਕੁੰਡਿਆਂ ਦੇ ਚਾਰ ਕੁੰਡੇ ਬਣ ਗਏ। ਫਿਰ ਆਪਾਂ ਚਾਰ ਕੁੰਡੇ ਖੋਲਾਂਗੇ ਇਸ ਤਰ੍ਹਾਂ, ਵਾਪਸ ਫੇਰ ਲੈਫਟ ਨੀਡਲ ਤੇ ਕਰਾਂਗੇ, ਚਾਰ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਵਾਂਗੇ, ਫਿਰ ਚਾਰ ਦਾ ਇੱਕ ਬਣਾਵਾਂਗੇ ਬੈਕ ਸਾਈਡ ਤੋਂ, ਫਿਰ ਚਾਰ ਛੱਡ ਕੇ ਉਸੇ ਤਰ੍ਹਾਂ ਤੀਸਰਾ ਕੁੰਡਾ ਬਣਾਵਾਂਗੇ, ਫਿਰ ਚਾਰ ਕੁੰਡਿਆਂ ਦਾ ਬੈਕ ਤੋਂ ਇੱਕ ਕਰਾਂਗੇ, ਤਾਂ ਚਾਰ ਕੁੰਡਿਆਂ ਦੇ ਆਪਣੇ ਚਾਰ ਕੁੰਡੇ ਬਣ ਗਏ। ਫਿਰ ਚਾਰ ਕੁੰਡੇ ਖੋਲਾਂਗੇ, ਇੱਕ, ਦੋ, ਤਿੰਨ, ਚਾਰ, ਠੀਕ ਹੈ। ਵਾਪਸ ਫਿਰ ਇਸੇ ਸਿਲਾਈ ਤੇ ਕਰਾਂਗੇ, ਚਾਰ ਕੁੰਡੇ ਛੱਡ ਕੇ ਕੁੰਡਾ ਬਣਾਵਾਂਗੇ, ਫਿਰ ਚਾਰ ਕੁੰਡਿਆਂ ਦਾ ਬੈਕ ਤੋਂ ਇੱਕ ਕੁੰਡਾ ਬਣਾਵਾਂਗੇ, ਫਿਰ ਤੀਸਰਾ ਕੁੰਡਾ ਉਸੇ ਤਰ੍ਹਾਂ ਚਾਰ ਕੁੰਡੇ ਛੱਡ ਕੇ ਤੀਸਰਾ ਕੁੰਡਾ ਬਣਾਵਾਂਗੇ, ਫਿਰ ਚਾਰ ਕੁੰਡਿਆਂ ਦਾ ਬੈਕ ਤੋਂ ਇੱਕ ਕੁੰਡਾ ਬਣਾਵਾਂਗੇ, ਠੀਕ ਹੈ। ਲਾਸਟ ਵਾਲਾ ਆਪਾਂ ਉਲਟਾ ਬਣਾ ਲਾਂਗੇ ਕਿਉਂਕਿ ਉਲਟੇ ਪਾਸੇ ਦੀ ਸਿਲਾਈ ਇਸ ਤਰ੍ਹਾਂ। ਦੇਖੋ, ਇਹੀ ਚਾਰ ਸਿਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ ਤਾਂ ਜਿਹੜਾ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਹੈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਜਦੋਂ ਦੁਬਾਰਾ ਜਿਹੜਾ ਡਿਜ਼ਾਈਨ ਸ਼ੁਰੂ ਕਰਨਾ ਹੈ ਤਾਂ ਉਸੇ ਤਰ੍ਹਾਂ ਪਹਿਲੀ ਸਿਲਾਈ ਤੋਂ ਡਿਜ਼ਾਈਨ ਸ਼ੁਰੂ ਕਰ ਲੈਣਾ। ਇੱਕ ਸਿਲਾਈ ਸਿੱਧੀ, ਦੂਸਰੀ ਉਲਟੀ, ਤੀਸਰੀ ਇੱਕ ਕੁੰਡੇ ਦੇ ਦੋ ਕੁੰਡੇ, ਚੌਥੀ ਇਸ ਤਰ੍ਹਾਂ ਜਿਵੇਂ ਆਪਾਂ ਬਣਾਈ, ਠੀਕ ਹੈ, ਚਾਰ ਕੁੰਡਿਆਂ ਦੇ ਚਾਰ ਕੁੰਡੇ। ਲਓ ਜੀ, ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਇਆ। ਇੱਕ ਵਾਰ ਡਿਜ਼ਾਈਨ ਰਿਪੀਟ ਕੀਤਾ ਮੈਂ ਇੱਥੇ, ਚਾਰ ਸਲਾਈਆਂ ਬਣਾਈਆਂ, ਬਾਰਡਰ ਬਣਾਉਣ ਤੋਂ ਬਾਅਦ ਚਾਰ ਸਲਾਈਆਂ ਰਿਪੀਟ ਹੋਈਆਂ। ਤੇ ਚਲੋ ਜੀ, ਦੱਸਿਓ ਕਮੈਂਟ ਕਰਕੇ ਜ਼ਰੂਰ ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।